ਕਰਨਲ ਬਾਠ ਕੁੱਟਮਾਰ ਮਾਮਲੇ ਦੀ। ਕਰਨਲ ਬਾਠ ਕੁੱਟਮਾਰ ਮਾਮਲੇ 'ਚ ਅੱਜ ਮੁੜ ਪਟਿਆਲਾ ਜਾਵੇਗੀ SIT। SIT ਨੇ ਮਾਮਲੇ ਨਾਲ ਸੰਬੰਧਿਤ ਸਾਰੇ ਲੋਕਾਂ ਨੂੰ ਸੱਦਿਆ ਹੈ। ਗਵਾਹਾਂ ਤੇ ਪੁਲਿਸ ਮੁਲਾਜ਼ਮਾਂ ਤੋਂ ਪੁੱਛਗਿੱਛ SIT ਦੇ ਵੱਲੋਂ ਕੀਤੀ ਜਾ ਸਕਦੀ ਹੈ। ਇੱਕ ਦਿਨ ਪਹਿਲਾਂ ਵੀ ਪਟਿਆਲਾ ਆਏ ਸੀ SIT members. SIT ਨੇ ਉਸ ਥਾਂ ਦਾ ਵੀ ਦੌਰਾ ਕੀਤਾ ਸੀ ਜਿੱਥੇ ਕਿ ਪੂਰੀ ਘਟਨਾ ਵਾਪਰੀ ਸੀ, ਪੂਰਾ ਇੰਸੀਡੈਂਟ ਹੋਇਆ ਸੀ। ਮਾਮਲੇ ਨੂੰ ਲੈ ਕੇ SIT ਲੋਕਾਂ ਤੋਂ ਵੀ ਮਦਦ ਮੰਗ ਰਹੀ ਹੈ, ਜੇ ਕਿਸੇ ਕੋਲ ਕੋਈ ਵੀ ਜਾਣਕਾਰੀ ਹੋਈ ਤਾਂ ਸਾਡੇ ਨਾਲ ਸਾਂਝੀ ਕੀਤੀ ਜਾਏ। ਇਸ ਵਾਸਤੇ SIT ਨੇ ਇੱਕ ਨੰਬਰ ਵੀ ਜਾਰੀ ਕੀਤਾ ਸੀ, 7508300342। ਇਸ ਨੰਬਰ ਨੂੰ ਜਾਰੀ ਕੀਤਾ ਸੀ ਕਿ ਕੋਈ ਵੀ ਇਨਫੋਰਮੇਸ਼ਨ ਰਿਗਾਰਡਿੰਗ ਦਿਸ ਇਨਸੀਡੈਂਟ ਕਿਸੇ ਕੋਲ ਵੀ ਹੈ ਤੇ ਉਹ SIT ਨੂੰ ਪ੍ਰੋਵਾਈਡ ਕਰਵਾਏ। ਕਰਨਲ ਬਾਠ ਮਾਮਲੇ 'ਚ CCTV footage ਦੀ ਜਾਂਚ ਦੀ ਵੀ ਕਰਵਾਈ ਗਈ, ਯਾਨੀ ਕਿ ਫੋਰੈਂਸਿਕ ਜੋ ਹੈ ਉਸ ਨੂੰ ਫੋਰੈਂਸਿਕ ਲੈਬ 'ਚ ਭੇਜਿਆ ਗਿਆ ਸੀ। ਤੇ ਪਟਿਆਲਾ ਚਰਨ ਕਮਲ ਪੁਸ਼ਪਿੰਦਰ ਬਾਠ ਤੇ ਉਹਨਾਂ ਦੇ ਬੇਟੇ ਦੇ ਨਾਲ ਕੁੱਟਮਾਰ ਹੋਈ ਸੀ, ਪੁਲਿਸ ਕਰਮੀਆਂ ਨੇ ਕੁੱਟਮਾਰ ਕੀਤੀ ਸੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੀ, ਜਿਸ ਨੂੰ ਲੈ ਕੇ ਸਿਆਸਤ ਇਹਨਾਂ ਦਿਨੇ ਕਾਫੀ ਭਖੀ ਹੋਈ ਹੈ। ਤੇ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਤਿਆਰੀ ਆਪਣੀ ਕੱਸੀ ਗਈ ਹੈ। ਅੱਜ ਲੁਧਿਆਣਾ ਨਾਲ ਸੰਬੰਧਿਤ ਲੀਡਰਾਂ ਦੀ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੱਦੀ ਗਈ ਹੈ। ਉਮੀਦਵਾਰ ਕੈਂਡੀਡੇਟ ਦੇ ਨਾਂ ਨੂੰ ਲੈ ਕੇ ਚਰਚਾ, ਵਿਚਾਰ ਵਿਮਰਸ਼, ਮੰਥਨ ਕੀਤਾ ਜਾਏਗਾ। ਸਵੇਰੇ 11 ਵਜੇ ਅਕਾਲੀ ਦਲ ਨੇ ਆ ਬੈਠਕ ਸੱਦੀ ਹੈ। ਜ਼ਾਹਰ ਜਿਹੀ ਗੱਲ ਹੈ ਕਿ ਅਕਾਲੀ ਦਲ ਨੇ ਇਸ ਗੱਲ ਦਾ ਐਲਾਨ ਕੀਤਾ ਹੈ ਕਿ ਜੋ ਜ਼ਿਮਨੀ ਇਲੈਕਸ਼ਨ ਹੋਣੀ ਹੈ ਉਸ ਨੂੰ ਅਕਾਲੀ ਦਲ ਵੀ ਲੜੇਗਾ ਤੇ ਇਸ ਬਾਬਤ ਲੁਧਿਆਣਾ 'ਚ ਇੱਕ ਮੀਟਿੰਗ ਸੱਦੀ ਗਈ ਹੈ। ਕੈਂਡੀਡੇਟ ਕੌਣ ਹੋਏਗਾ, ਕੌਣ ਚੋਣ ਮੈਦਾਨ 'ਚ ਉਤਰੇਗਾ, ਸ਼੍ਰੋਮਣੀ ਅਕਾਲੀ ਦਲ ਦਾ ਆਗੂ, ਉਸ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ।
11 ਵਜੇ ਲੁਧਿਆਣੇ ਦੇ ਸਾਰੇ ਹਲਕਾ ਇੰਚਾਰਜਾਂ ਦੀ, ਸਿਆਣੇ ਸੀਨੀਅਰ ਵਰਕਰਾਂ ਦੀ ਮੀਟਿੰਗ ਬੁਲਾਵਾਂਗੇ, ਉਹ 'ਚ ਫੈਸਲਾ ਕਰਾਂਗੇ।
ਚੋਣ ਲੜਨ ਦਾ ਜਾਂ ਕੈਂਡੀਡੇਟ ਦਾ?
ਲੜਨੀ ਤਾਂ ਹੈਗੀ ਹੈਗੀ, ਕੈਂਡੀਡੇਟ ਲੱਭਾਂਗੇ।
ਅਕਾਲੀ ਦਲ ਚੋਣ ਲੜ ਰਿਹਾ?
ਲਾਜ਼ਮੀ ਲੜੇਗਾ, ਅਕਾਲੀ ਦਲ ਕਿਉਂ ਨਹੀਂ ਚੋਣ ਲੜੇਗਾ?
ਕੈਂਡੀਡੇਟ ਮਹੇਸ਼ਿੰਦਰ ਗਰੇਵਾਲ ਜਾਂ ਕੋਈ ਹੈਵੀਵੇਟ ਕੈਂਡੀਡੇਟ?
ਜੋ ਵਰਕਰਾਂ ਚੋਂ ਆਏਗਾ, ਕੋਈ ਵੀ ਹੋ ਸਕਦਾ।
ਪਿਛਲੀ ਵਾਰ ਅਜਿਹਾ ਹੋਇਆ ਸੀ, ਜਲੰਧਰ ਦੀ ਜਿਮਨੀ ਚੋਣ ਸੀ, ਅਕਾਲੀ ਦਲ ਨੇ ਪਿੱਛੇ ਹਟ ਗਏ ਸੀ, ਨਹੀਂ ਲੜਨੀ ਹੈ।
ਉਹ ਕੋਈ ਹੋਰ ਹਾਲਾਤ ਸੀ, ਉਸ ਵੇਲੇ ਹਾਲਾਤ ਹੋਰ ਸੀ, ਉਸ ਵੇਲੇ ਪਾਰਟੀ ਦੇ ਇਸ਼ੂ ਕੁਛ ਇਸ ਤਰ੍ਹਾਂ ਦੇ ਸੀ। ਅੱਜ ਕਲੀਅਰ ਹੈ, ਅਸੀਂ ਆਪਣੇ ਠੀਕ ਜਾ ਰਹੇ ਹਾਂ।
ਲੁਧਿਆਣਾ ਜ਼ਿਮਨੀ ਚੋਣ ਦੇ ਲਈ ਆਪ ਦੇ ਵੱਲੋਂ ਵੀ ਆਪਣੀ ਪੂਰੀ ਤਿਆਰੀ ਕੱਸੀ ਗਈ ਹੈ। ਲੁਧਿਆਣਾ 'ਚ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ ਜੁਟੇ। ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸੀਐਮ ਭਗਵੰਤ ਮਾਨ ਨੇ ਹੁੰਕਾਰ ਭਰੀ। ਮੁੱਖ ਮੰਤਰੀ ਮਾਨ ਨੇ ਵਿਰੋਧੀਆਂ ਤੇ ਇਸ ਦੌਰਾਨ ਨਿਸ਼ਾਨਾ ਵੀ ਸਾਧਿਆ ਤੇ 3 ਸਾਲਾਂ ਤੋਂ ਪਿਛਲੀਆਂ ਸਰਕਾਰਾਂ ਦਾ ਫੈਲਾਇਆ ਕਚਰਾ ਅਸੀਂ ਸਾਫ਼ ਕੀਤਾ ਹੈ, ਕੰਮ ਤਾਂ ਹੁਣ ਸ਼ੁਰੂ ਹੋਏ ਨੇ, ਸੀਐਮ ਨੇ ਇਸ ਗੱਲ ਦਾ ਜ਼ਿਕਰ ਕੀਤਾ। ਪੰਜਾਬ 'ਚ ਨਸ਼ੇ ਦੇ ਖਿਲਾਫ ਐਕਸ਼ਨ ਤੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਪੰਜਾਬ 'ਚ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਪੁਲਿਸ ਹੁਣ ਗੋਲੀ ਮਾਰਨ ਤੋਂ ਵੀ ਨਹੀਂ ਝਿਜਕਦੀ ਹੈ ਤੇ ਅੱਜ ਨਸ਼ਾ ਤਸਕਰਾਂ ਨੂੰ ਕਲੀਅਰ ਮੈਸੇਜ ਹੈ। ਕੇਜਰੀਵਾਲ ਇਹਨਾਂ ਗੱਲਾਂ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ, ਜਾਂ ਨਸ਼ਾ ਵੇਚਣਾ ਬੰਦ ਕਰ ਦਿਓ ਜਾਂ ਪੰਜਾਬ ਛੱਡ ਦਿਓ।
ਆਪਾਂ ਕਦੇ ਕਿਹਾ ਆਪਣੇ ਕਿਸੇ ਮੰਤਰੀ ਨੇ ਜਾਂ ਕਿਸੇ ਆਪਣੇ ਅਹੁਦੇਦਾਰ ਨੇ ਜਾਂ ਕਿਸੇ ਅਫਸਰ ਨੇ ਕਿ ਖਜ਼ਾਨਾ ਖਾਲੀ ਹੈ? ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ ਜਿਹੜੇ ਖਜ਼ਾਨੇ ਤੇ ਬੈਠੇ ਹੁੰਦੇ ਨੇ। ਸੋ ਸਾਡੀ ਨੀਅਤ 'ਚ ਕੋਈ ਖੋਟ ਹੀ ਨਹੀਂ। 3 ਸਾਲਾਂ 'ਚ ਤਾਂ ਅਸੀਂ ਇਹਨਾਂ ਦਾ ਕਚਰਾ ਸਾਫ਼ ਕੀਤਾ ਹੈ, ਕੰਮ ਤਾਂ ਹੁਣ ਸ਼ੁਰੂ ਹੋਏ ਨੇ। ਤਾਂ ਸ਼ੁਕਰ ਹੈ ਸਾਡੇ ਕੋਲ ਚੋਣ ਨਿਸ਼ਾਨ ਝਾੜੂ ਹੈ, ਸਫਾਈ ਕਰੀ ਜਾਂਦੇ ਹਾਂ ਅਸੀਂ, ਹਨਾ। ਸੋ ਇਸ ਕਰਕੇ 3 ਸਾਲਾਂ 'ਚ ਤਾਂ ਇਹਨਾਂ ਦਾ ਹਜੇ ਜਿਹੜਾ 70 ਸਾਲ ਦਾ ਪਾਇਆ ਹੋਇਆ ਗੰਦ ਆ ਉਹਨੂੰ ਪਰਾਂ ਕਰ ਰਹੇ ਹਾਂ। ਉਸ ਤੋਂ ਬਾਅਦ ਹੁਣ ਨਵੀਆਂ ਜਿਹੜੀਆਂ ਨਵੇਂ ਨਵੇਂ ਆਈਡੀਆਜ਼ ਨੇ, ਨਵੀਆਂ ਜਿਹੜੀਆਂ ਉਦਾਹਰਨਾਂ ਨੇ, ਉਹ ਤੁਹਾਨੂੰ ਮਿਲ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਹੋਰ ਵੀ ਮਿਲਣਗੀਆਂ।
जो पैसा यहां पे चिट्टा बेच के पाकिस्तान भेजा जाता था हवाले के जरिए, उन हवाला करने वालों को गिरफ्तार किया जा रहा है। और अगर कोई पुलिस के साथ मुठभेड़ करता है तो उसको पुलिस गोली मारने में भी हिचकती नहीं है। जो काम आज मैसेज बड़ा क्लियर है, या तो नशा बेचना बंद कर दो और या पंजाब छोड़ के चले जाओ, वरना जिंदा नहीं बचोगे।
ਲੁਧਿਆਣਾ 'ਚ ਬੀਜੇਪੀ ਨੇ ਵੀ ਇੱਕ ਵੱਡਾ ਪ੍ਰਦਰਸ਼ਨ ਬੀਤੇ ਕੱਲ ਕੀਤਾ। ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਬੀਜੇਪੀ ਨੇ ਹੱਲਾ ਬੋਲਿਆ। ਪੁਲਿਸ ਦੇ ਨਾਲ ਕਈ ਬੀਜੇਪੀ ਵਰਕਰਸ ਉਲਝੇ ਵੀ। ਲੁਧਿਆਣਾ ਪੱਛਮੀ ਹਲਕੇ 'ਚ ਬੀਜੇਪੀ ਵਰਕਰਸ ਨੂੰ ਧਮਕਾਏ ਜਾਣ ਦਾ ਇਲਜ਼ਾਮ ਲਗਾਇਆ ਗਿਆ ਹੈ। ਪੁਲਿਸ ਸਾਡੇ ਬੂਥ ਵਰਕਰਸ ਦੀ ਲਿਸਟ ਮੰਗ ਰਹੀ ਹੈ। ਇਸ ਗੱਲ ਦਾ ਜ਼ਿਕਰ ਬੀਜੇਪੀ ਨੇ ਕੀਤਾ। ਕਾਰਜਕਰਤਾ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਪੁਲਿਸ ਪ੍ਰਸ਼ਾਸਨ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਐਸਕੇਐਮ ਦੀ, ਸੰਯੁਕਤ ਕਿਸਾਨ ਮੋਰਚੇ ਦੀ। ਐਸਕੇਐਮ ਮੋਰਚੇ ਦੀ ਅੱਜ ਲੁਧਿਆਣਾ 'ਚ ਅਹਿਮ ਮੀਟਿੰਗ ਹੋਣ ਜਾ ਰਹੀ ਹੈ। 11 ਵਜੇ ਕਿਸਾਨ ਜਥੇਬੰਦੀਆਂ ਜੁਟਣਗੀਆਂ। ਅਗਲੀ ਰਣਨੀਤੀ ਨੂੰ ਲੈ ਕੇ ਮੰਥਨ ਕੀਤਾ ਜਾਏਗਾ, ਵਿਚਾਰ ਵਿਮਰਸ਼ ਕੀਤਾ ਜਾਏਗਾ। ਇਸ ਤੋਂ ਪਹਿਲਾਂ ਜੇ ਅਸੀਂ ਜ਼ਿਕਰ ਕਰੀਏ ਤੇ ਐਸਕੇਐਮ ਨੇ 5 ਮਾਰਚ ਨੂੰ ਚੰਡੀਗੜ੍ਹ ਮੋਰਚਾ ਨਹੀਂ ਲਗਾ ਸਕਿਆ ਸੀ, ਕਿਉਂਕਿ ਪੁਲਿਸ ਨੇ ਮੋਰਚੇ ਦੇ ਮੈਂਬਰਸ ਨੂੰ ਪਹਿਲਾਂ ਹੀ ਨਜ਼ਰਬੰਦ ਕਰ ਲਿਆ ਸੀ, ਹਿਰਾਸਤ 'ਚ ਲੈ ਲਿਆ ਸੀ। ਤੇ ਹੁਣ ਅਗਲੀ ਰਣਨੀਤੀ ਕੀ ਕੁਝ ਹੋਏਗੀ, ਇਸ ਨੂੰ ਲੈ ਕੇ ਵਿਚਾਰ ਵਿਮਰਸ਼ ਮੰਥਨ ਕੀਤਾ ਜਾਏਗਾ। ਤੇ ਅੱਜ 11 ਵਜੇ ਜੋ ਕਿਸਾਨ ਜਥੇਬੰਦੀਆਂ ਦੇ ਲੀਡਰ ਨੇ ਉਹ ਲੁਧਿਆਣਾ 'ਚ ਜੁਟਣਗੇ। ਚੰਡੀਗੜ੍ਹ 'ਚ ਅਕਾਲੀ ਦਲ ਦੀ ਅਹਿਮ ਮੀਟਿੰਗ ਹੋਈ ਹੈ। ਦੱਸ ਕਿ News18 ਤੇ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਹੈ ਕਿ ਹੁਣ ਤੱਕ 26 ਲੱਖ ਤੋਂ ਜ਼ਿਆਦਾ ਭਰਤੀ ਹੋ ਚੁੱਕੀ ਹੈ। ਜਲਦ ਹੀ ਪਾਰਟੀ ਪ੍ਰਧਾਨ ਦੀ ਚੋਣ ਵੀ ਕੀਤੀ ਜਾਏਗੀ। ਪ੍ਰਧਾਨ ਬਣਨ ਦੇ ਲਈ ਕਿਸੇ ਤੇ ਕੋਈ ਵੀ ਪਾਬੰਦੀ ਨਹੀਂ ਹੈ। ਮੈਂਬਰਸ ਦੀ ਰਾਏ ਮੁਤਾਬਿਕ ਹੀ ਜੋ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਸ ਨੂੰ ਚੁਣਿਆ ਜਾਵੇਗਾ।
ਤੇ ਚੰਡੀਗੜ੍ਹ 'ਚ ਬੀਤੇ ਕੱਲ ਅਕਾਲੀ ਦਲ ਦੀ ਅਹਿਮ ਮੀਟਿੰਗ ਹੋਈ ਹੈ। News18 ਤੇ ਬਲਵਿੰਦਰ ਸਿੰਘ ਭੂੰਦੜ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਹੁਣ ਤੱਕ 26 ਲੱਖ ਤੋਂ ਜ਼ਿਆਦਾ ਦੀ ਭਰਤੀ ਹੋ ਚੁੱਕੀ ਹੈ। ਜਲਦ ਹੀ ਪਾਰਟੀ ਪ੍ਰਧਾਨ ਦੀ ਚੋਣ ਵੀ ਹੋਏਗੀ। ਮੈਂਬਰਾਂ ਦੀ ਰਾਏ ਦੇ ਮੁਤਾਬਿਕ ਪ੍ਰਧਾਨ ਨੂੰ ਚੁਣਿਆ ਜਾਣਾ ਹੈ ਤੇ 2 ਅਪ੍ਰੈਲ ਤੋਂ ਲੈ ਕੇ ਅੱਜ ਤੋਂ ਲੈ ਕੇ 6 ਅਪ੍ਰੈਲ ਤੱਕ ਚੋਣਾਂ ਹੋਣਗੀਆਂ ਡੈਲੀਗੇਟਸ ਦੀਆਂ ਤੇ ਉਸ ਤੋਂ ਬਾਅਦ ਤਰੀਕ ਦਾ ਐਲਾਨ ਕੀਤਾ ਜਾਏਗਾ, ਜਿਸ ਦੌਰਾਨ ਡੈਲੀਗੇਟਸ ਆਪਣੇ ਪ੍ਰਧਾਨ ਨੂੰ ਚੁਣਨਗੇ।
ਹੁਣ ਤੱਕ ਕਿੰਨੀ ਭਰਤੀ ਹੋ ਚੁੱਕੀ ਹੈ?
ਮੇਰੇ ਖਿਆਲ ਹੈ ਅੱਜ ਮੈਂ ਪਤਾ ਕੀਤਾ ਸੀ ਵੀ 26 ਲੱਖ ਦੇ ਕਰੀਬ ਪਹੁੰਚ ਗਈ।
26 ਲੱਖ ਹੁਣ ਤੱਕ ਭਰਤੀ ਹੋ ਚੁੱਕੀ। ਟੀਚਾ ਕੋਈ ਰੱਖਿਆ ਸੀ ਕਿ ਇੰਨੀ ਭਰਤੀ ਦਾ ਟੀਚਾ?
ਟੀਚਾ ਤਾਂ ਕਾਪੀਆਂ ਜੋ ਮੇਰਾ ਅੰਦਾਜ਼ਾ 30 ਜਾਂ 31 ਲੱਖ ਗਈਆਂ ਸੀ। ਟੀਚਾ ਤਾਂ ਇਹੀ ਸਾਡਾ ਅੰਦਾਜ਼ਾ ਕਿ 25 ਲੱਖ ਭਰਤੀ ਹੋ ਜਾਣੀ ਚਾਹੀਦੀ ਹੈ, ਉਹ ਹੋ ਗਈ ਹੈ।
2 ਤੋਂ 6 ਤਰੀਕ ਤੱਕ ਸਾਰੀਆਂ ਜ਼ਿਲ੍ਹਾ ਡੈਲੀਗੇਟ ਤੇ ਸੂਬਾ ਡੈਲੀਗੇਟ ਦੀਆਂ ਚੋਣਾਂ ਹੋਣਗੀਆਂ ਤੇ 7 ਤਰੀਕ ਤੱਕ ਇਹ ਸਾਰੀ ਚੋਣ ਪ੍ਰਕਿਰਿਆ ਮੁਕੰਮਲ ਕਰਕੇ ਤੇ ਜਿਹੜੀ ਲਿਸਟ ਹੈ ਡੈਲੀਗੇਟਾਂ ਦੀ, ਇਹ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣਗੇ। ਫਿਰ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਹੜੀ ਅਗਲੀ ਕਾਰਵਾਈ ਹੈ, ਉਹ ਸਾਰੀ ਭਰਤੀ ਦੀ ਜਿਹੜੇ ਡੈਲੀਗੇਟ ਬਣੇ ਆ ਉਹਦੀ ਪ੍ਰਵਾਨਗੀ, ਅੱਗੋਂ ਫਿਰ ਜਿਹੜਾ ਡੈਲੀਗੇਟ ਇਜਲਾਸ ਬਣਾਉਣਾ, ਉਹ ਕਾਰਵਾਈ ਉਸ ਤੋਂ ਬਾਅਦ ਸ਼ੁਰੂ ਕਰਾਂਗੇ।
ਭਰਤੀ ਹੈ, ਚੋਣ ਹੈ, ਉਹ ਤੇ ਪਾਬੰਦੀ ਤਾਂ ਕਿਸੇ ਤੇ ਵੀ ਨਹੀਂ ਹੁੰਦੀ। ਕੋਈ ਵੀ ਪ੍ਰਧਾਨ ਬਣ ਸਕਦਾ, ਉਹਦੀ ਕਿਸੇ ਤੇ ਪਾਬੰਦੀ ਨਹੀਂ ਹੁੰਦੀ। ਕੋਈ ABC ਕੋਈ ਬਣ ਸਕਦਾ। ਇਸ ਕਰਕੇ ਉਹ 'ਚ ਸਰਦਾਰ ਸੁਖਬੀਰ ਸਿੰਘ ਜੀ ਵੀ ਆ ਜਾਂਦੇ ਨੇ। ਕੁਝ ਪਬਲਿਕ ਦੇ ਵਿੱਚ ਨਾਂ ਹੁੰਦੇ ਨੇ ਕਿ ਆਹ ਬੰਦਾ ਅੱਛਾ ਕੰਮ ਕਰ ਸਕਦਾ ਹੈ, ਇਹ ਪਾਰਟੀ ਨੂੰ ਬਿਹਤਰ ਸੇਧ ਦੇ ਸਕਦਾ ਹੈ, ਸਟੇਟ ਦਾ ਭਲਾ ਇਹ ਕਰ ਸਕਦਾ ਹੈ। ਉਹ ਜੋ ਲੋਕਾਂ ਦੇ ਮਨ 'ਚ ਹੁੰਦੇ ਨੇ। ਲੇਕਿਨ ਜਿਹੜਾ ਡੈਲੀਗੇਟ ਹਾਊਸ ਬਣਦਾ ਐਕਚੁਅਲ ਤਾਂ ਉਸ ਤੋਂ ਬਾਅਦ ਉਹਨੇ ਫੈਸਲਾ ਕਰਨਾ ਹੁੰਦਾ ਹੈ।
ਹੁਣ ਗੱਲ ਕਰਾਂਗੇ ਉਸ ਪਾਸਟਰ ਦੀ ਜਿਸ ਦੇ ਖਿਲਾਫ ਮੋਹਾਲੀ ਦੀ ਅਦਾਲਤ ਨੇ ਸਖਤ ਰੁਖ ਅਪਣਾਇਆ ਤੇ ਜ਼ੀਰਕਪੁਰ ਦੀ ਮਹਿਲਾ ਨਾਲ ਬਲਾਤਕਾਰ ਦੇ ਮਾਮਲੇ 'ਚ ਤਾਂ ਉਮਰ ਜੇਲ੍ਹ 'ਚ ਰਹਿਣ ਦੀ ਸਜ਼ਾ ਸੁਣਾਈ।
ਬਲਾਤਕਾਰੀ ਪਾਸਟਰ ਬਜਿੰਦਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਆਖਰੀ ਸਾਹ ਤੱਕ ਉਹ ਜੇਲ੍ਹ 'ਚ ਹੀ ਰਹੇਗਾ। ਇਹ ਸਖਤ ਫੈਸਲਾ ਸੁਣਾਉਂਦਿਆਂ ਮੋਹਾਲੀ ਦੀ ਅਦਾਲਤ ਨੇ ਪਾਸਟਰ ਤੇ 3 ਲੱਖ ਰੁਪਏ ਦਾ ਜੁਰਮਾਨਾ ਵੀ ਲਾਇਆ। ਸਜ਼ਾ ਦਾ ਫੈਸਲਾ ਹੁੰਦਿਆਂ ਹੀ ਬਲਾਤਕਾਰੀ ਪਾਦਰੀ ਅੰਦਰੋਂ ਟੁੱਟ ਗਿਆ। ਜੱਜ ਦੇ ਅੱਗੇ ਗਿੜਗੜਾਇਆ ਕਿ ਮੇਰੇ ਬੱਚੇ ਛੋਟੇ ਨੇ, ਪਤਨੀ ਬਿਮਾਰ ਹੈ, ਮੇਰੀ ਲੱਤ 'ਚ ਰੋਡ ਪਈ ਹੋਈ ਹੈ, ਮੇਰੇ ਤੇ ਰਹਿਮ ਕਰੋ। ਪਰ ਅਦਾਲਤ ਦਾ ਰੁਖ ਸਖਤ ਰਿਹਾ ਤੇ ਸਾਰੀ ਉਮਰ ਲਈ ਜੇਲ੍ਹ ਦੀ ਸਜ਼ਾ ਸੁਣਾਈ, ਜਿਸ ਤੇ ਪੀੜਤ ਧਿਰ ਦੇ ਵਕੀਲ ਨੇ ਤਸੱਲੀ ਜਤਾਈ ਹੈ, ਜਦਕਿ ਪਾਦਰੀ ਦੇ ਵਕੀਲ ਨੇ ਹਾਈ ਕੋਰਟ ਜਾਣ ਦੀ ਗੱਲ ਆਖੀ।
ਉਹਨਾਂ ਨੇ ਪਲੀ ਲਈ ਸੀ ਕਿ ਮੇਰੇ ਛੋਟੇ ਬੱਚੇ ਨੇ, ਵਾਈਫ ਬਿਮਾਰ ਹੈ ਤੇ ਮੈਂ ਸੋਸ਼ਲ ਬੰਦਾ ਹੈਗਾ, ਸਮਾਜਿਕ ਬੰਦਾ, ਮੇਰੇ ਪਰ ਰਹਿਮ ਵਰਤਿਆ ਜਾਵੇ, ਜੋ ਕਿ ਕੋਰਟ ਨੇ ਇਹਨਾਂ ਚੀਜ਼ਾਂ ਨੂੰ ਨਾਕਾਫੀ ਮੰਨਦਿਆਂ ਹੋਇਆਂ ਉਹਨਾਂ ਨੂੰ ਸਖਤ ਸਜ਼ਾ ਐਲਾਨ ਕਰਨ ਦਾ ਮਨ ਬਣਾਇਆ।
ਇਸ ਕੇਸ ਵਿੱਚ ਟੋਟਲ ਜੀ 7 ਮੁਲਜ਼ਮ ਨਾਮਜ਼ਦ ਹੋਏ ਸੀ, ਜਿਸ ਤੋਂ ਪਾਸਟਰ ਬਜਿੰਦਰ ਸਿੰਘ ਨੂੰ ਸਜ਼ਾ ਸੁਣਾਈ ਗਈ। ਇੱਕ ਦੀ ਡੈਥ ਹੋ ਗਈ ਸੀ, 5 ਨੂੰ ਬਰੀ ਕੀਤਾ ਗਿਆ ਸੀ। ਇਸ ਵਿੱਚ 7 ਤੋਂ 8 ਇਹਦੇ ਖਿਲਾਫ ਸੈਕਸ਼ਨ ਲੱਗੇ ਸੀ।
ਜ਼ੀਰਕਪੁਰ ਦੀ ਰਹਿਣ ਵਾਲੀ ਮਹਿਲਾ ਨੇ 2018 ਤੋਂ ਲੈ ਕੇ 2025 7 ਸਾਲ ਤੱਕ ਸੰਘਰਸ਼ ਕੀਤਾ। ਪਾਦਰੀ ਨੂੰ ਸਲਾਖਾਂ ਦੇ ਪਿੱਛੇ ਭੇਜਣ 'ਚ ਕਾਮਯਾਬ ਰਹੀ ਤੇ ਹੋਰਾਂ ਨੂੰ ਵੀ ਆਵਾਜ਼ ਚੁੱਕਣ ਲਈ ਕਿਹਾ। ਉਧਰ ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੇ ਲੋਕਾਂ ਨੂੰ ਕਿਸੇ ਤੇ ਵੀ ਅੰਨਾ ਭਰੋਸਾ ਨਾ ਕਰਨ ਲਈ ਕਿਹਾ।
ਜਿਹੜੀਆਂ ਵੀ ਪੰਜਾਬ ਦੀਆਂ ਧੀਆਂ ਜਿਨ੍ਹਾਂ ਨਾਲ ਗਲਤ ਹੋਇਆ, ਜਿਹੜੀਆਂ ਅੰਦਰ ਫਸੀਆਂ ਵੀ ਹੋਈਆਂ, ਕੁਝ ਤਾਂ ਉਹ ਨਿਕਲ ਆਈਆਂ, ਕੁਝ ਅੰਦਰ ਨੇ, ਕੁਝ ਜੋ ਲੜਕਿਆਂ ਨਾਲ ਵੀ ਗਲਤ ਹੋਇਆ, ਜੋ ਲੋਕਾਂ ਦਾ ਕੋਈ ਪੈਸਿਆਂ ਦਾ ਲੈਣ ਦੇਣ ਉਹ ਵੀ ਗਲਤ ਹੋਇਆ, ਉਹ ਮੈਂ ਚਾਹੁੰਦੀ ਹਾਂ ਸਾਰੇ ਬਾਹਰ ਨਿਕਲ ਕੇ ਆਓ। ਹਜੇ ਤੱਕ ਇਹਦਾ ਕਾਲਾ ਚਿੱਟਾ ਖੁੱਲ੍ਹਣਾ ਬਹੁਤ ਹੋਰ ਵੀ ਜ਼ਿਆਦਾ ਜ਼ਰੂਰੀ ਹੈ।
ਇਹ ਜਿਹੜੀ ਚੀਜ਼ ਹੈ ਨਾ, ਫਿਰ ਪਹਿਲਾਂ ਸੋਚਣਾ ਚਾਹੀਦਾ ਸੀਗਾ। ਹੁਣ ਤੁਹਾਨੂੰ ਪੈਰ ਦੀ ਰੋਡ ਨਜ਼ਰ ਆ ਰਹੀ ਹੈ, ਪਹਿਲਾਂ ਕਿਉਂ ਨਹੀਂ ਆਈ ਜਦੋਂ ਇਹ ਕ੍ਰਾਈਮ ਕੀਤਾ ਗਿਆ ਸੀ? ਔਰ ਇਹੋ ਜਿਹੇ ਜਿਹੜੇ ਪਾਸਟਰਸ ਹੈ ਜਾਂ ਕੋਈ ਵੀ ਧਰਮ ਦੇ ਨਾਂ ਤੇ ਜੋ ਵੀ ਧਰਮ ਗੁਰੂ ਬਣਦੇ ਨੇ, ਇਹੋ ਜਿਹੇ ਕੰਮ ਕਰਦੇ ਨੇ, ਅੱਜ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਬੜੇ ਆਪਾਂ ਦੇਖੇ ਨੇ ਜਿਹੜੇ ਧਰਮ ਗੁਰੂ ਅੰਦਰ ਵੀ ਗਏ ਨੇ, ਫਿਰ ਪੈਰੋਲ ਤੇ ਬਾਹਰ ਵੀ ਆਉਂਦੇ ਨੇ, ਫਿਰ ਅੰਦਰ ਜਾਂਦੇ ਨੇ। ਇਹਨਾਂ ਦੇ ਉੱਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ।
ਹੁਣ ਤੁਹਾਨੂੰ ਪੂਰਾ ਮਾਮਲਾ ਵੀ ਦੱਸ ਦਿੰਦੇ ਹਾਂ। 7 ਸਾਲ ਪੁਰਾਣੇ ਰੇਪ ਕੇਸ ਦੇ ਵਿੱਚ ਪਾਦਰੀ ਨੂੰ ਸਜ਼ਾ ਹੋਈ ਹੈ। ਜ਼ੀਰਕਪੁਰ ਦੀ ਅਦਾਲਤ ਨੇ ਇਲਜ਼ਾਮ ਲਾਏ, 2018 ਚ ਕੇਸ ਦਰਜ ਹੋਇਆ। 28 ਮਾਰਚ ਨੂੰ ਮੋਹਾਲੀ ਕੋਰਟ ਨੇ ਪਾਸਟਰ ਨੂੰ ਦੋਸ਼ੀ ਕਰਾਰ ਦਿੱਤਾ, ਜਦਕਿ 5 ਹੋਰ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ। ਪਾਦਰੀ ਨੂੰ ਉਮਰ ਕੈਦ ਦੀ ਸਜ਼ਾ ਹੋਈ। ਮੋਹਾਲੀ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ। ਜ਼ਿਕਰਯੋਗ ਹੈ ਕਿ ਪਾਸਟਰ ਬਜਿੰਦਰ ਸਿੰਘ ਕਰਨਾਲ ਦਾ ਰਹਿਣ ਵਾਲਾ ਹੈ, ਜੋ ਜਾਟ ਭਾਈਚਾਰੇ ਨਾਲ ਸੰਬੰਧਿਤ ਹੈ। ਉਹ ਜਲੰਧਰ 'ਚ ਚਰਚ ਚਲਾਉਂਦਾ ਹੈ। ਕਤਲ ਕੇਸ 'ਚ ਵੀ ਉਸ ਨੂੰ ਜੇਲ੍ਹ ਹੋਈ ਸੀ।